ਹਾਂਜੀ ਮੈਮ, ਉਹ ਫੜਾ ਦਿਓ।
ਆਪ ਸ਼ੀਲਡ ਦਿਓ ਜੀ, ਫਸਟ ਵਾਲੀ ਦੇਣੀ ਸੀ। ਹਾਂਜੀ, ਫਸਟ ਵਾਲੀ। ਠੀਕ ਹੈ।
ਦੂਸਰੀ ਬੇਟੀ।
ਲਓ ਜੀ।
ਭਾਜੀ, ਆ ਜਾਓ ਨਾਲ ਤੇ। ਮੈਮ, ਦੇਖਿਓ ਇੱਧਰ।
ਇਹ ਸਾਰੇ ਸਬਜੈਕਟ ਟੀਚਰ ਜਿਹੜੇ ਅੱਠਵੀਂ ਏ ਤੇ ਅੱਠਵੀਂ ਬੀ ਨੂੰ ਪੜ੍ਹਾਉਂਦੇ ਰਹੇ ਆ, ਉਹ ਜ਼ਰੂਰ ਸਕੂਲ ਦਫ਼ਤਰ 'ਚ ਆਉਣ।
ਬਸ।
ਆਓ ਇੱਧਰ ਹੀ ਆ ਜਾਓ।
ਜੀ ਮੈਮ।
ਰੋਜੀ ਰੋਜੀ।
ਖਾ ਲਾ ਪੁੱਤ, ਖਾ ਲਾ, ਕੁਛ ਨਹੀਂ ਹੁੰਦਾ। ਹਾਂਜੀ, ਕਰਾਓ ਤੁਸੀਂ ਕੋਈ ਨੀ।
ਪਾਪਾ ਨੂੰ ਵੀ ਦੋ, ਆ ਫੜੋ ਲੱਡੂ ਖਾਓ। ਤੂੰ ਨਹੀਂ ਖਾਦਾ ਖਾ ਮੈਨੂੰ।
ਬਸ ਠੀਕ।
ਕਿਹਾ ਜਾਂਦਾ ਕਿ ਮਿਹਨਤ ਸਫਲਤਾ ਦੀ ਕੁੰਜੀ ਹੁੰਦੀ ਆ, ਬਿਨਾਂ ਮਿਹਨਤ ਜਿਹੜਾ ਸਿੱਖਿਆ ਨਹੀਂ ਜਾ ਸਕਦਾ। ਇਸੇ ਗੱਲ ਦੀ ਅੱਜ ਮਿਸਾਲ ਮੇਰੇ ਸਕੂਲ ਦੀਆਂ ਦੋ ਹੋਣਹਾਰ ਵਿਦਿਆਰਥਣਾਂ ਨੇ ਸਾਬਤ ਕੀਤੀ ਆ। ਮੇਰੇ ਮਾਤਾ ਪਿਤਾ ਲਈ ਅੱਜ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਸਾਡੇ ਸਕੂਲ ਦੀ ਬੇਟੀ ਰੋਸ਼ਨੀ, ਜਿਸ ਨੇ ਪੰਜ ਸੌ ਚੁਰਾਨਵੇਂ ਅੰਕ ਹਾਸਲ ਕਰਕੇ ਮੈਰਿਟ ਸੂਚੀ ਵਿੱਚ ਸੱਤਵਾਂ ਰੈਂਕ ਹਾਸਲ ਕੀਤਾ ਵਾ।
ਅੱਛਾ, ਚਲੋ। ਬਸ ਭਾਈ, ਜਾਓ ਤੁਸੀਂ।
ਸਤਿਕਾਰ ਭਰਪੂਰ ਸਤਿ ਸ਼੍ਰੀ ਅਕਾਲ। ਮੈਂ ਰੋਸ਼ਨੀ, ਪੀ ਐਮ ਸ੍ਰੀ ਸਰਕਾਰੀ ਕੰਨਿਆ senior secondary smart school camp Batala, ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਅੱਜ ਜ਼ਿਲ੍ਹੇ ਅੱਠਵੀਂ ਜਮਾਤ ਦੀ ਜ਼ਿਲ੍ਹੇ ਦੀ ਟੋਪਰ ਬਣੀ ਹਾਂ, ਜੋ ਕਿ ਮੈਂ ਮੈਰਿਟ ਹਾਸਿਲ ਕੀਤੀ ਹੈ। ਇਸ ਲਈ ਮੈਂ ਆਪਣੇ ਸਕੂਲ ਸਟਾਫ, ਸਬਜੈਕਟ ਟੀਚਰਸ।
ਸ਼ੁਕਰੀਆ ਅਦਾ ਕਰਦੀ ਹਾਂ, ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਅਤੇ ਮੇਰੀ ਕਲਾਸ ਟੀਚਰ ਮਿਸਿਸ ਹਰਮੀਤ ਕੌਰ ਜੀ ਨੇ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ।
ਮਿੰਟ, ਇੱਕ ਮਿੰਟ।
ਮੈਂ
ਉਹਨਾਂ ਦਾ।
ਉਹਨਾਂ ਦਾ ਬਹੁਤ ਧੰਨਵਾਦੀ ਕਰਦੀ ਹਾਂ ਕਿ ਮੈਂ ਅੱਜ ਉਹਨਾਂ ਦੇ ਮਿਹਨਤ ਅਤੇ ਲਗਨ ਕਰਕੇ ਮੈਂ ਅੱਜ ਇਸ ਮੁਕਾਮ 'ਤੇ ਪਹੁੰਚ।
ਚੰਦਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਬਿਹਾਰ ਤੋਂ ਰਹਿਣੇ ਵਾਲੇ।
ਅੱਜ ਬੇਟੀ ਨੇ ਪੰਜਾਬੀ ਸਕੂਲ ਦੇ ਵਿੱਚ ਪੋਜੀਸ਼ਨ ਹਾਸਲ ਕੀਤੀ, ਕਿੱਦਾਂ ਲੱਗਦਾ ਪਿਆ ਤੁਹਾਨੂੰ?
ਮੈਨੂੰ ਬੜਾ ਖੁਸ਼ੀ ਹੈ ਕਿ ਫਸਟ ਆਈ ਦੀ ਹੈ। ਸਕੂਲ ਸਕੂਲ ਦੇ ਸਭ ਟੀਚਰ ਨੂੰ ਇਹਦੇ ਪੱਖ ਜਾਂਦੀ ਹੈ।
ਕਿੰਨੀ ਕੁ ਖੁਸ਼ੀ ਹੁੰਦੀ ਇੱਕ ਪਿਓ ਵਾਸਤੇ ਮ- ਬੇਟੀ ਜਦੋਂ ਨੰਬਰ ਲੈ ਕੇ ਆਉਂਦੀ ਹੈ?
ਬੜਾ ਖੁਸ਼ੀ ਹੁੰਦੀ ਮੈਨੂੰ।
ਕਿਉਂਕਿ ਇੱਕ ਧੀ ਦਾ ਪਿਆਰ ਜਿਹੜਾ ਬਾਪ ਦੇ ਨਾਲ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਖੁਸ਼ੀ ਤੁਹਾਨੂੰ ਲੱਗਦੀ ਹੈ ਜੀ ਨਾਂ ਰੋਸ਼ਨ ਕੀਤਾ ਬੇਟੀ ਨੇ?
ਇਹਦੀ ਮਾਮਾ ਨਹੀਂ ਆਈ।
ਕੀ ਕੰਮ ਕੀ ਕਰਦੇ ਤੁਸੀਂ?
ਮੈਂ ਟਾਇਲ ਮਿਸ਼ਨ ਦਾ ਕੰਮ ਕਰਦਾ।
ਮੇਰਾ ਨਾਮ ਮੰਨਤ ਹੈ। ਮੈਂ ਪੀ ਐਮ ਸ਼੍ਰੀ ਸਰਕਾਰੀ ਕੰਨਿਆ senior secondary smart school camp Batala ਦੀ ਵਿਦਿਆਰਥਣ ਹਾਂ ਅਤੇ ਮੈਂ ਅੱਠਵੀਂ ਜਮਾਤ ਵਿੱਚ ਹਾਸਲ ਕੀਤੀ ਹੈ। ਮੇਰੇ ਅੱਠਵੀਂ ਜਮਾਤ ਵਿੱਚੋਂ ਛੇ ਸੌ ਵਿੱਚੋਂ ਪੰਜ ਸੌ ਅਠਾਸੀ ਅੰਕ ਆਏ ਹਨ ਅਤੇ ਮੈਂ ਆਪਣੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਤਜਿੰਦਰ ਕੌਰ ਐਂਡ ਮੇਰੇ class incharge Shrimati Renu Bala ma'am and ਆਪਣੇ ਸਮੂਹ ਸਟਾਫ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੀ ਮਿਹਨਤ ਅਤੇ ਲਗਨ ਨਾਲ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ।
ਬੇਟਾ, ਜਦੋਂ ਪਤਾ ਲੱਗਾ ਰਿਜ਼ਲਟ ਦਾ, ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ, ਕਿੱਦਾਂ ਦਾ ਖੁਸ਼ੀ?
ਬਹੁਤ ਵਧੀਆ। ਮੈਂ ਤਾਂ ਆਪਣੇ ਚਾਚੂ ਦੀ ਦੁਕਾਨ 'ਤੇ ਆਈ ਸੀ, ਉੱਥੋਂ ਮੈਂ ਰਿਜ਼ਲਟ ਵੇਖਿਆ ਅਤੇ ਮੇਰੇ ਚਾਚੂ ਹੈਂਡੀਕੈਪ ਸੀ ਅਤੇ ਜਦੋਂ ਉਹਨਾਂ ਨੇ ਮੇਰਾ ਰਿਜ਼ਲਟ ਵੇਖਿਆ ਤਾਂ ਮੈਨੂੰ ਗਲੇ ਲੈ ਕੇ ਮਿਲਣ ਲੱਗ ਪਏ ਕਿ ਕਹਿੰਦੇ ਤੁਸੀਂ ਮੇਰਾ ਨਾਂ ਰੋਸ਼ਨ ਕਰ ਦਿੱਤਾ।
ਪਾਪਾ ਕੀ ਕੰਮ ਕਰਦੇ?
ਮੇਰੇ ਪਾਪਾ ਈ ਰਿਕਸ਼ਾ ਚਲਾਉਂਦੇ ਹੈ।
ਭਾਜੀ, ਕੀ ਨਾਮ ਤੁਹਾਡਾ?
ਪਵਨ ਕੁਮਾਰ।
ਹੁਣ ਮੈਂ ਜੀ, ਕੰਮ ਕੀ ਕਰਦੇ ਤੁਸੀਂ?
ਈ ਰਿਕਸ਼ਾ ਚਲਾਉਂਦੇ।
ਅੱਜ ਬੇਟੀ ਨੇ ਪੋਜੀਸ਼ਨ ਹਾਸਲ ਕੀਤੀ, ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ?
ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈਗੀ ਹੈ। ਸਾਰੇ ਪ੍ਰਿੰਸੀਪਲ ਮੈਮ, ਸਟਾਫ, ਸਮੂਹ ਸਟਾਫ ਹੈ ਨਾ, ਬਹੁਤ ਧੰਨਵਾਦ ਕੀਤਾ ਜਿਹੜੀ ਮੇਰੀ ਬੇਟੀ ਇੱਥੋਂ ਤੱਕ ਪੁੱਜੀ ਹੈ। ਬਾਕੀ ਚਲੋ, ਇਹਨਾਂ ਦੀ ਸਦਕਾ ਅਸੀਂ ਵੀ ਕੁਝ ਬਣ ਜਾਵਾਂਗੇ।
ਹਾਂ, ਇਹ ਵੀ ਗੱਲ ਸਹੀ ਸਹੀ ਹੈ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਬਾਪ ਵਾਸਤੇ ਇੱਕ?
ਮਾਂ ਕਹਿੰਦੇ ਸਾਡਾ ਨਾਮ ਹੋ ਜਾਏਗਾ।
ਬਹੁਤ ਜ਼ਿਆਦਾ। ਜੇ ਮੈਂ ਨਹੀਂ ਪੜ੍ਹ ਸਕਿਆ ਨਾ, ਦਸ ਪਾਸ ਮੈਂ ਵੀ ਕੀਤੀ, ਪਰ ਮੈਂ ਉਹ ਮੁਕਾਮ 'ਤੇ ਨਹੀਂ ਪੁੱਜਿਆ ਹੈਗਾ। ਮੇਰੀ ਬੇਟੀ ਨੇ ਮੇਰਾ ਨਾਂ ਰੱਖਾ ਰੋਸ਼ਨ ਕੀਤਾ।
ਜਦੋਂ ਪਤਾ ਲੱਗਾ ਫਿਰ ਪਰਿਵਾਰ 'ਚ ਕਿੰਨੀ ਕੁ ਖੁਸ਼ੀ ਸੀ?
ਮੈਂ ਕੱਲ੍ਹ ਦੀ ਅੱਧੀ ਪੰਜ ਵਜੇ ਤੋਂ ਬਾਅਦ ਈ ਰਿਕਸ਼ਾ ਨਹੀਂ ਚਲਾਇਆ।
ਲੱਗਦਾ ਇੱਕ ਮਿਹਨਤ ਜਿਹੜੀ ਤੁਸੀਂ ਕਰਦੇ ਸੀ ਉਹਦਾ ਰੰਗ ਲਿਆ, ਬੱਚੇ ਨੇ ਨਾਂ ਰੋਸ਼ਨ ਕੀਤਾ ਤੁਹਾਡਾ।
ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ ਬਹੁਤ ਮੈਂ ਮੇਰੇ ਬੇਟੀ ਨੇ ਬੜਾ ਮੇਰਾ ਨਾਂ ਰੋਸ਼ਨ ਕੀਤਾ।
ਕੀ ਕਹਿਣਾ ਚਾਹੁੰਦੇ ਬੇਟੇ ਜਿਨ੍ਹਾਂ ਦੇ ਧੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬੇਟੀ ਨੂੰ ਬੱਚਾ ਬੇਟਾ ਬਰਾਬਰ ਸਮਝਣਾ ਚਾਹੀਦਾ। ਜੇ ਬੇ ਆਪਣਾ ਕੁਛ ਨਹੀਂ ਤਾਂ ਇੱਕ ਬੱਚਿਆਂ 'ਤੇ ਦੇਖੋ। ਜੇ ਮੈਂ ਨਹੀਂ ਪੜ੍ਹ ਸਕਦਾ, ਮੇਰੇ ਬੱਚੇ ਮੇਰਾ ਨਾਂ ਰੋਸ਼ਨ ਕਰਨਗੇ।
ਲੱਗਦਾ ਨਹੀਂ ਜਿਹੜਾ ਬੰਦਾ ਆਪ ਨਹੀਂ ਪੜ੍ਹਿਆ, ਉਹ ਆਪਣੇ ਬੱਚੇ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ, ਉਹਨੂੰ ਬਾਅਦ 'ਚ ਪਤਾ ਲੱਗਦਾ ਵੀ।
ਹਾਂ, ਪੜ੍ਹਨਾ ਚਾਹੀਦਾ। ਹਾਂਜੀ ਜੀ, ਪੜ੍ਹਨਾ ਚਾਹੀਦਾ।
ਮੈਂ ਤਜਿੰਦਰ ਕੌਰ, ਪ੍ਰਿੰਸੀਪਲ, ਸਰਕਾਰੀ ਕੰਨਿਆ senior secondary school camp Batala. ਅੱਜ ਮੈਂ ਜਾਣਦੀ ਹਾਂ ਕਿ ਮਿਹਨਤ ਸਫਲਤਾ ਦੀ ਕੁੰਜੀ ਹੁੰਦੀ ਹੈ। ਬਿਨਾਂ ਮਿਹਨਤ ਸਫਲਤਾ ਦਾ ਸਵਾਦ ਚੱਖਿਆ ਨਹੀਂ ਜਾ ਸਕਦਾ। ਇਸੇ ਗੱਲ ਦੀ ਮਿਸਾਲ ਅੱਜ ਮੇਰੇ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਨੇ ਸਾਬਤ ਕੀਤੀ ਆ। ਮੇਰੇ ਲਈ, ਮੇਰੇ ਸਮੂਹ ਸਟਾਫ ਲਈ ਅਤੇ ਪਿਆਰੇ ਵਿਦਿਆਰਥੀਆਂ ਦੇ ਬੱਚਿਆਂ ਦੇ ਪੇਰੈਂਟਸ ਦੇ ਲਈ ਇਹ ਬੜੇ ਹੀ ਮਾਣ ਵਾਲੀ ਗੱਲ ਆ। ਸਾਡੇ ਸਕੂਲ ਲਈ ਵੀ ਬੜੇ ਹੀ ਮਾਣ ਵਾਲੀ ਗੱਲ ਆ ਕਿ ਸਾਡੀ ਬੱਚੀ ਰੋਸ਼ਨੀ, ਜਿਸ ਨੇ ਪੰਜ ਸੌ ਚੁਰਾਨਵੇਂ ਅੰਕ ਹਾਸਲ ਕਰਕੇ ਮੈਰਿਟ ਸੂਚੀ ਵਿੱਚ ਸੱਤਵਾਂ ਰੈਂਕ ਹਾਸਲ ਕੀਤਾ ਅਤੇ ਜ਼ਿਲ੍ਹੇ ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਵਿੱਚੋਂ ਪਹਿਲੇ ਸਥਾਨ 'ਤੇ ਆਈ ਹੈ। ਇਸੇ ਤਰ੍ਹਾਂ ਅੱਠਵੀਂ ਜਮਾਤ।
ਮੈਡਮ, ਕਿ ਕਿਹੜੀ ਕਲਾਸ ਚੋਂ ਆਏ? ਤੇ ਦੂਸਰੇ ਬੱਚੇ ਦੇ ਮੈਮ?
ਹਾਂ, ਦੂਸਰੀ ਬੱਚੀ ਸਾਡੀ ਮੰਨਤ,
ਭਾਜੀ, ਥੋੜ੍ਹਾ ਵੀ ਨਾਲ ਕਰਿਓ।
ਜਿਸ ਨੇ ਪੰਜ ਸੌ ਅਠਾਸੀ ਅੰਕ ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ ਤੇਰ੍ਹਵਾਂ ਅੰਕ ਜਿਹੜਾ ਵਾ ਉਹ ਹਾਸਲ ਕੀਤਾ ਵਾ।
ਥੋੜ੍ਹਾ।
ਸਾਡੇ ਲਈ ਸਾਰੇ ਬੜੇ ਮਾਣ ਵਾਲੀ ਗੱਲ ਆ। ਇਹਦਾ ਸਾਰਾ ਸ਼੍ਰੇਅ ਮੈਂ ਆਪਣੇ ਸਮੂਹ ਸਟਾਫ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ ਦਿੰਦੀ ਹਾਂ, ਜਿਨ੍ਹਾਂ ਦੀ ਅਣਥੱਕ ਮਿਹਨਤ ਸਦਕਾ ਇਹ ਚੀਜ਼ ਜਿਹੜੀ ਆ ਪੋਸੀਬਲ ਹੋ ਸਕੀ ਆ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਪਿਛਲੇ ਚਾਰ ਸਾਲਾਂ ਤੋਂ ਸਾਡੇ ਸਕੂਲ ਦਾ ਰਿਕਾਰਡ ਆ ਕਿ ਹਰ ਸਾਲ ਬੋਰਡ ਦੀ ਕਿਸੇ ਨਾ ਕਿਸੇ ਕਲਾਸ ਦੀ ਮੈਰਿਟ ਆਉਂਦੀ ਆ ਅਤੇ ਪਰਮਾਤਮਾ ਦੀ ਕਿਰਪਾ ਨਾਲ ਇਸ ਸਾਲ ਵੀ ਸਾਡੇ ਸਕੂਲ ਦੀ ਇਹ ਮੈਰਿਟ ਆਈ ਆ। ਇੱਥੇ ਮੈਂ ਪਰਮਾਤਮਾ ਦਾ ਵੀ ਲੱਖ ਸ਼ੁਕਰ ਕਰਾਂਗੀ ਅਤੇ ਬੱਚਿਆਂ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ, ਆਪਣੇ ਪੂਰੇ ਸਮੂਹ ਸਟਾਫ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ।
ਮੈਮ ਮੈਮ ਪਿਛਲੀ ਵਾਰੀ ਵੀ ਬੇਟੀਆਂ ਜਿਹੜੀਆਂ ਅੱਗੇ ਲੰਘੀਆਂ ਸੀ, ਐਤਕੀ ਵੀ ਜਿਹੜੀਆਂ ਬੇਟੀਆਂ ਪੋਜੀਸ਼ਨ ਲੈ ਕੇ ਆਈਆਂ, ਕਿੱਦਾਂ ਵੇਖਦੇ ਤੁਸੀਂ ਵੀ ਕੋਈ ਬੱਚਿਆਂ ਬੇਟੀਆਂ ਨੂੰ?
ਧੰਨਵਾਦ। ਹਾਂਜੀ, ਹਾਂ ਸਰ, ਇਹ ਬੱਚੇ ਜਿਹੜੇ ਆ ਇਹ ਆਲ ਰਾਊਂਡਰ ਬੱਚੇ ਹੁੰਦੇ ਆ, ਕਿਉਂਕਿ ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹ ਮੇਰੀ ਬੱਚੀ ਜਿਹੜੀ ਰੋਸ਼ਨੀ ਆ ਨਾ, ਇਹਦੀ ਲਿਖਾਈ ਸਰ ਬਹੁਤ ਹੀ ਸੋਹਣੀ ਆ। ਮੈਨੂੰ ਬਹੁਤ ਸਾਰੇ ਸਕੂਲਾਂ ਤੋਂ ਵੀ ਪਤਾ ਲੱਗਦਾ, ਬਾਹਰ ਦੇ ਟੀਚਰ ਵੀ ਇਸ ਦੀ ਜਿਹੜੀ ਹੈ ਤਾਰੀਫ ਕਰਦੇ ਸੀਗੇ ਅਤੇ ਕਹਿੰਦੇ ਨਾ ਜਿਸ ਤਰ੍ਹਾਂ ਕਿ ਫਸਟ ਅਪੀਅਰੈਂਸ ਜਿਹੜੀ ਹੁੰਦੀ ਆ ਬੰਦੇ ਦੀ ਸਟੇਟਮੈਂਟ ਤੋਂ ਪਤਾ ਲੱਗਦੀ ਆ, ਪੜ੍ਹਿਆ ਤਾਂ ਬਾਅਦ ਵਿੱਚ ਜਾਂਦਾ। ਅਤੇ ਇਸ ਬੱਚੇ ਦੀ ਲਿਖਾਈ ਸਰ ਇੰਨੀ ਸੁੰਦਰ ਆ। ਇਸ ਬੱਚੀ ਨੂੰ ਮੇਰੇ ਪੰਜਾਬੀ ਟੀਚਰਾਂ ਨੇ, ਹਿੰਦੀ ਟੀਚਰਾਂ ਨੇ ਅਤੇ ਅੰਗਰੇਜ਼ੀ ਵਿਸ਼ੇ ਦੇ ਟੀਚਰਾਂ ਨੇ ਬਹੁਤ ਹੀ ਤਰਾਸ਼ਿਆ ਵਾ ਛੇਵੀਂ ਜਮਾਤ ਤੋਂ ਲੈ ਕੇ, ਅਤੇ ਅੱਜ ਉਹਨਾਂ ਦੀ ਇਹ ਜਿਹੜੀ ਮਿਹਨਤ ਆ, ਉਹਨਾਂ ਨੇ ਸਫਲਤਾ ਦਾ ਰੰਗ ਹਾਸਲ ਕੀਤਾ ਵਾ।